ਕੇਂਦਰ ਤੇ ਪੰਜਾਬ ਦੀਆਂ ਟ੍ਰੇਡ ਯੂਨੀਅਨਾਂ ਇੱਕ ਪਲੇਟਫਾਰਮ ਤੇ ਆ ਗਈਆਂ। ਮਜ਼ਦੂਰ, ਮੁਲਾਜ਼ਮ, ਕਿਸਾਨ ਤੇ ਹੋਰ ਜਿਹੜੇ ਵੱਖ-ਵੱਖ ਵਰਗਾਂ ਦੀਆਂ ਯੂਨੀਅਨਾਂ ਨੇ, ਉਹਨਾਂ ਨੇ ਇੱਕ ਪਲੇਟਫਾਰਮ ਤੇ ਆ ਕੇ ਵੀਹ ਮਈ ਨੂੰ ਦੇਸ਼ ਵਿਆਪੀ ਹੜਤਾਲ ਦਾ ਐਲਾਨ ਕਰ ਦਿੱਤਾ ਔਰ ਇਹ ਗੱਲ ਕਹੀ ਹੈ ਵੀ ਇਹ ਹੜਤਾਲ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਮੁਲਾਜ਼ਮ ਮਜ਼ਦੂਰ ਵਿਰੋਧੀ ਨੀਤੀਆਂ ਕਾਰਨ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਕੇਂਦਰੀ ਟ੍ਰੇਡ ਯੂਨੀਅਨ ਤੇ ਮੁਲਾਜ਼ਮ ਫੈਡਰੇਸ਼ਨ ਵੱਲੋਂ ਜਲੰਧਰ ਦੇਸ਼ ਭਗਤ ਯਾਦਗਾਰ ਹਾਲ 'ਚ ਇੱਕ ਬੜੀ ਪ੍ਰਭਾਵਸ਼ਾਲੀ ਕਨਵੈਨਸ਼ਨ ਕੀਤੀ ਗਈ ਔਰ ਰੋਚਕ ਗੱਲ ਇਹ ਸੀ ਵੀ ਇਸ ਕਨਵੈਨਸ਼ਨ ਦੀ ਪ੍ਰਧਾਨਗੀ ਤਕਰੀਬਨ ਸਾਰੀਆਂ ਜਿਹੜੀਆਂ ਪ੍ਰਮੁੱਖ ਟ੍ਰੇਡ ਯੂਨੀਅਨਾਂ ਨੇ, ਉਹਨਾਂ ਦੀ ਲੀਡਰਸ਼ਿਪ ਨੇ ਕੀਤੀ। ਇਹਦੇ ਵਿੱਚ ਏਟਕ, ਇੰਟਕ, ਸੀ ਟੂ, ਏਕਟੂ, ਸੀ ਟੀ ਯੂ, ਇਫਟੂ ਤੇ ਐਚ ਐਮ ਐਸ ਸ਼ਾਮਲ ਨੇ ਔਰ ਇੰਟਕ ਵੱਲੋਂ ਸੁਰਿੰਦਰ ਸ਼ਰਮਾ, ਏਟਕ ਵੱਲੋਂ ਬੰਤ ਸਿੰਘ ਬਰਾੜ, ਇਸੇ ਤਰ੍ਹਾਂ ਸੀ ਟੂ ਵੱਲੋਂ ਮਹਾ ਸਿੰਘ ਰੋੜੀ, ਏਕਟੂ ਵੱਲੋਂ ਰਾਜਵਿੰਦਰ ਰਾਣਾ ਤੇ ਸੀ ਟੀ ਯੂ ਵੱਲੋਂ ਦੇਵਰਾਜ ਵਰਮਾ, ਇਸੇ ਤਰ੍ਹਾਂ ਇਫਟੂ ਵੱਲੋਂ ਕੁਲਵਿੰਦਰ ਸਿੰਘ ਵੜੈਚ ਤੇ ਐਚ ਐਮ ਐਸ ਵੱਲੋਂ ਕੁਲਵੰਤ ਸਿੰਘ ਬਾਵਾ ਨੇ ਇਸ ਕਨਵੈਨਸ਼ਨ ਦੀ ਪ੍ਰਧਾਨਗੀ ਕੀਤੀ, ਜਿਹਦੇ ਤੇ ਬੜਾ ਸਪਸ਼ਟ ਇਹ ਪ੍ਰਭਾਵ ਦਿੱਤਾ ਗਿਆ ਵੀ ਸਰਕਾਰਾਂ ਦੀਆਂ ਮੁਲਾਜ਼ਮ ਮਜ਼ਦੂਰ ਵਿਰੋਧੀ ਨੀਤੀਆਂ ਵਿਰੁੱਧ ਹੁਣ ਸਾਰੀਆਂ ਟ੍ਰੇਡ ਯੂਨੀਅਨ ਜਿਹੜੀਆਂ ਨੇ ਇੱਕ ਮਿੱਕ ਹੋ ਕੇ ਲੜਨਗੀਆਂ। ਔਰ ਇਸ ਮੌਕੇ ਇਹ ਲੀਡਰਸ਼ਿਪ ਨੇ ਬੜਾ ਸਪਸ਼ਟ ਕਹਿ ਦਿੱਤਾ ਵੀ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਮੁਲਾਜ਼ਮ ਮਜ਼ਦੂਰ ਤੇ ਪੈਨਸ਼ਨਰ ਵਿਰੋਧੀ ਨੀਤੀਆਂ ਖਿਲਾਫ ਵੀਹ ਮਈ ਨੂੰ ਹੜਤਾਲ ਕੀਤੀ ਜਾਊਗੀ, ਜਿਹਦੇ 'ਚ ਇਹ ਸਾਰੇ ਵਰਗ ਜਿਹੜੇ ਨੇ ਉਹ ਸ਼ਾਮਲ ਹੋਣਗੇ। ਇਸ ਕਨਵੈਨਸ਼ਨ ਨੂੰ ਸੰਬੋਧਨ ਕਰਦਿਆਂ ਨਿਰਮਲ ਸਿੰਘ ਧਾਲੀਵਾਲ, ਸਤੀਸ਼ ਰਾਣਾ, ਚੰਦਰ ਸ਼ੇਖਰ, ਅਮਰੀਕ ਸਿੰਘ, ਨੱਥਾ ਸਿੰਘ, ਰਾਜ ਸਿੰਘ, ਸ਼ਿਵ ਕੁਮਾਰ, ਜਗਦੀਸ਼ ਸਿੰਘ ਚਾਹਲ, ਇਸੇ ਤਰ੍ਹਾਂ ਗੁਰਪ੍ਰੀਤ ਗੰਡੀਵਿੰਡ, ਗਗਨਦੀਪ ਸਿੰਘ ਭੁੱਲਰ, ਜਰਮਨਜੀਤ ਸਿੰਘ, ਊਸ਼ਾ ਰਾਣੀ, ਰਣਜੀਤ ਰਾਣਵਾ ਤੇ ਬਾਜ ਸਿੰਘ ਖਹਿਰਾ ਨੇ ਸੰਬੋਧਨ ਕੀਤਾ ਔਰ ਉਹਨਾਂ ਨੇ ਆਪਣੇ ਸੰਬੋਧਨ ਵਿੱਚ ਪੰਜਾਬ 'ਚ ਜੋ ਮੁਲਾਜ਼ਮਾਂ ਨਾਲ ਵਾਪਰ ਰਿਹਾ, ਜੋ ਮਜ਼ਦੂਰਾਂ ਨਾਲ ਵਾਪਰ ਰਿਹਾ ਔਰ ਨਿੱਜੀਕਰਨ ਦੀ ਜਿਹੜੀ ਹਨੇਰੀ ਚਾਰੇ ਪਾਸੇ ਘੁੰਮ ਰਹੀ ਹੈ, ਉਹਦੇ ਤੇ ਬੜੀ ਡਿਟੇਲ 'ਚ ਚਰਚਾ ਕੀਤੀ ਔਰ ਵਰਕਰਾਂ ਨੂੰ ਬੜਾ ਸਾਫ਼ ਕਿਹਾ ਵੀ ਜੇ ਨਿੱਜੀਕਰਨ ਦੀ ਹਨੇਰੀ ਨੂੰ ਨਾ ਰੋਕਿਆ ਗਿਆ ਤੇ ਸਾਰਾ ਮੁਲਾਜ਼ਮ ਤੇ ਮਜ਼ਦੂਰ ਵਰਗ ਇਸ ਵਹਿਣ 'ਚ ਵਹਿ ਜਾਊਗਾ। ਔਰ ਜੇ ਨਿੱਜੀਕਰਨ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਮਜ਼ਦੂਰਾਂ ਤੇ ਮੁਲਾਜ਼ਮਾਂ ਦੀ ਹੋਂਦ ਖਤਰੇ 'ਚ ਪੈ ਸਕਦੀ ਹੈ, ਇਹ ਗੱਲ ਕੀਤੀ ਗਈ। ਔਰ ਇਸ ਮੌਕੇ ਖਾਸ ਕਰਕੇ ਮੁਲਾਜ਼ਮਾਂ ਦੇ ਸੰਬੰਧ ਵਿੱਚ ਮੰਗ ਕੀਤੀ ਵੀ ਘੱਟੋ ਘੱਟ ਉਜਰਤ ਛੱਬੀ ਹਜ਼ਾਰ ਰੁਪਏ ਮਿੱਥੀ ਜਾਵੇ ਔਰ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਦਾ ਮੁੱਦਾ ਬਹੁਤ ਦੇਸ਼ ਭਰ ਵਿੱਚ ਚਰਚਿਤ ਹੈ ਔਰ ਪੰਜਾਬ 'ਚ ਵੀ ਹਜ਼ਾਰਾਂ ਮੁਲਾਜ਼ਮ ਇਹਦੇ ਲਈ ਸੰਘਰਸ਼ ਕਰ ਰਹੇ, ਉਹਦੇ ਤੇ ਬੜਾ ਸਾਫ਼ ਕਿਹਾ ਵੀ P F R D A bill ਰੱਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਰਾਸ਼ੀ ਇਸ ਫੰਡ ਵਿੱਚ ਜਮ੍ਹਾਂ ਹੈ ਉਹ ਵਾਪਸ ਕੀਤੀ ਜਾਵੇ। ਦਰਅਸਲ ਇੱਕ ਭਾਰਤ ਸਰਕਾਰ ਜਿਹੜਾ ਇੱਕ ਨਵਾਂ ਪੈਨਸ਼ਨ ਦੀ ਸਕੀਮ ਲੈ ਕੇ ਆਈ ਹੈ, ਯੂਨੀਫਾਈਡ ਪੈਨਸ਼ਨ ਸਕੀਮ ਸਕੀਮ ਪਰ ਮੁਲਾਜ਼ਮ ਜਿਹੜੇ ਨੇ ਓ ਪੀ ਐਸ ਦੀ ਮੰਗ ਕਰ ਰਹੇ ਆ, ਪੁਰਾਣੀ ਪੈਨਸ਼ਨ ਦੀ ਮੰਗ ਕਰ ਰਹੇ ਆ। ਔਰ ਜੋ ਪੰਜਾਬ ਦੇ ਮੁਲਾਜ਼ਮਾਂ ਵਿੱਚ ਹਲਚਲ ਮਚੀ ਹੋਈ ਹੈ ਵੀ ਪੰਜਾਬ ਸਰਕਾਰ ਵੀ ਕਿਧਰੇ ਨਾ ਕਿਧਰੇ ਯੂਪੀਐਸ ਦੇਣ ਲਈ ਉਹਦੀ ਘੋਖ ਕਰ ਰਹੀ ਹੈ। ਪੰਜਾਬ ਸਕੱਤਰੇਤ 'ਚ ਪਤਾ ਲੱਗਾ ਵੀ ਕਈ ਮੀਟਿੰਗਾਂ ਅਧਿਕਾਰੀ ਕਰ ਚੁੱਕੇ ਨੇ ਯੂਪੀਐਸ ਪੰਜਾਬ ਦੇ ਮੁਲਾਜ਼ਮਾਂ ਤੇ ਲਾਗੂ ਕਰਨ ਲਈ, ਪਰ ਮੁਲਾਜ਼ਮ ਜਥੇਬੰਦੀਆਂ ਇਸ ਗੱਲ ਲਈ ਬਜਿੱਦ ਨੇ, ਅਟਲ ਨੇ ਵੀ ਉਹ ਓਪੀਐਸ ਹਾਸਲ ਕਰਕੇ ਹੀ ਸਾਹ ਲੈਣਗੀਆਂ। ਇਸੇ ਤਰ੍ਹਾਂ ਇਸ ਕਨਵੈਨਸ਼ਨ ਵਿੱਚ ਖਾਸ ਕਰਕੇ ਵਰਕ ਚਾਰਜ ਜਿਹੜੇ ਮੁਲਾਜ਼ਮ ਨੇ, ਠੇਕਾ ਮੁਲਾਜ਼ਮ ਨੇ, ਆਊਟਸੋਰਸ ਮੁਲਾਜ਼ਮ ਨੇ, ਉਹਨਾਂ ਦੀ ਦੁਰਦਸ਼ਾ ਬਾਰੇ ਵੀ ਬੜੀ ਚਰਚਾ ਹੋਈ ਔਰ ਮੰਗ ਕੀਤੀ ਵੀ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਡੀਏ ਦੇ ਮੁੱਦੇ ਉੱਪਰ ਵੀ ਚਰਚਾ ਹੋਈ। ਖਾਸ ਕਰਕੇ ਡੀਏ ਦਾ ਮੁੱਦਾ ਪੰਜਾਬ ਨਾਲ ਸੰਬੰਧਿਤ ਹੈ, ਕਿਉਂਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਤੇਰਾਂ ਫੀਸਦ ਡੀਏ ਘੱਟ ਮਿਲ ਰਿਹਾ, ਜਿੱਥੇ ਦੇਸ਼ ਹਰਿਆਣਾ, ਯੂਟੀ ਚੰਡੀਗੜ੍ਹ ਵਿੱਚ ਮੁਲਾਜ਼ਮਾਂ ਨੂੰ ਪਚਵੰਜਾ ਫੀਸਦ ਡੀਏ ਮਿਲ ਰਿਹਾ, ਉੱਥੇ ਪੰਜਾਬ ਦੇ ਮੁਲਾਜ਼ਮਾਂ ਨੂੰ ਮਹਿਜ ਬਿਆਲੀ ਫੀਸਦ ਡੀਏ ਮਿਲ ਰਿਹਾ ਔਰ ਸਰਕਾਰ ਇਹਦੇ ਉੱਪਰ ਫਿਲਹਾਲ ਕੋਈ ਵਿਚਾਰ ਵੀ ਨਹੀਂ ਕਰ ਰਹੀ। ਇਸ ਕਨਵੈਨਸ਼ਨ ਵਿੱਚ ਇਹ ਵੀ ਮੰਗ ਕੀਤੀ ਗਈ ਕਿ ਨਵੇਂ ਤਨਖਾਹ ਕਮਿਸ਼ਨ ਦਾ ਗਠਨ ਜਲਦੀ ਕਰਕੇ ਪੈਨਸ਼ਨਾਂ ਤੇ ਤਨਖਾਹਾਂ ਸੋਧੀਆਂ ਜਾਣ।